ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ। ਹੁਣ ਚੋਰਾਂ ਨੇ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਇੱਕ ਲਾਟਰੀ ਵਾਲੇ ਨੂੰ ਨਿਸ਼ਾਨਾ ਬਣਾਇਆ, ਜਿੱਥੇ ਲਾਟਰੀ ਖਰੀਦਣ ਆਇਆ ਵਿਅਕਤੀ ਟਿਕਟਾਂ ਹੀ ਚੱਕ ਕੇ ਰਫੂ ਚੱਕਰ ਹੋ ਗਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਲਾਟਰੀ ਵਾਲੇ ਦੀ ਦੁਕਾਨ ਦੀਆਂ ਹਨ, ਜਿੱਥੇ ਕੁਝ ਲੋਕ ਜਿਹੜੇ ਲਾਟਰੀ ਖਰੀਦਣ ਲਈ ਆਏ ਸਨ ਤਾਂ ਇੱਥੋਂ ਲਾਟਰੀ ਦੀਆਂ ਟਿਕਟਾਂ ਚੁੱਕ ਕੇ ਜਿਹੜੇ ਆ ਉਹ ਫਰਾਰ ਹੋ ਗਏ ਆ। ਮੌਕੇ ਦੀ CCTV ਤਸਵੀਰ ਵੀ ਜਿਹੜੀ ਆ ਉਹ ਸਾਹਮਣੇ ਆਈ ਆ, ਤਾਂ ਉਸ ਵਿੱਚ ਦਿਖਾਈ ਜਿਹੜਾ ਉਹ ਦੇ ਰਿਹਾ ਕਿ ਕਿਸ ਤਰ੍ਹਾਂ ਲਾਟਰੀ ਦੀਆਂ ਟਿਕਟਾਂ ਜਿਹੜੀਆਂ ਉਹ ਚੱਕੀਆਂ ਜਾ ਰਹੀਆਂ, ਤਾਂ ਕਾਫੀ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਸ਼ਹਿਰ ਦਾ ਮੇਨ ਚੌਂਕ ਆ, ਸ਼ਹੀਦ ਊਧਮ ਸਿੰਘ ਚੌਂਕ, ਜਿੱਥੇ ਅਕਸਰ ਹੀ ਪੁਲਿਸ ਦਾ ਨਾਕਾ ਜਿਹੜਾ ਉਹ ਲੱਗਿਆ ਨਜ਼ਰ ਆਉਂਦਾ। ਤਾਂ ਇੱਧਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਥੋਂ ਮਹਿਜ ਹੀ 100 ਮੀਟਰ ਦੀ ਦੂਰੀ ਤੇ, 100 ਤੋਂ 150 ਮੀਟਰ ਦੀ ਦੂਰੀ ਤੇ ਜਿਹੜਾ ਥਾਣਾ, ਸਿਟੀ ਥਾਣਾ, ਤਾਂ ਇੱਥੇ ਇੱਧਰ ਸੈਂਟਰ ਵਿੱਚ ਇਹ ਦੁਕਾਨ ਆ। ਤਾਂ ਲੋਕਾਂ ਵਿੱਚ ਇੰਨਾ ਵੀ ਪੁਲਿਸ ਦਾ ਖੌਫ ਜਿਹੜਾ ਉਹ ਨਹੀਂ ਰਿਹਾ ਕਿ ਦੋਨੇ ਪਾਸੇ ਜਿਹੜੀ ਪੁਲਿਸ ਆ ਉਹ ਦਿਖਾਈ ਦਿੰਦੀ ਆ, ਪਰ ਫਿਰ ਵੀ ਲੋਕ ਜਿਹੜੇ ਆ ਉਹ ਬੇਖੌਫ ਹੋ ਕੇ ਜਿਹੜਾ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦਿੰਦੇ ਆ। ਤਾਂ ਸਾਡੇ ਨਾਲ ਦੁਕਾਨਦਾਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਭਾਜੀ, ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਪਰਵਿੰਦਰਪਾਲ ਸਿੰਘ ਹੈ ਜੀ।
ਪਰਵਿੰਦਰ ਜੀ, ਕੀ ਗੱਲਬਾਤ ਹੋਈ ਹੈ? ਕਦੋਂ ਦੀ ਘਟਨਾ ਜਿਹੜੀ ਚੋਰੀ ਹੋਈ ਹੈ?
ਦੇਖੋ ਜੀ, ਗੱਲ ਨੂੰ 3-4 ਦਿਨ ਹੋ ਗਏ ਨੇ। ਕੋਈ ਦੁਕਾਨ ਤੇ ਆ ਕੇ ਟਿਕਟਾਂ ਚੱਕ ਕੇ ਲੈ ਗਿਆ। ਲੋਹੜੀ ਬੰਪਰ ਕਰਕੇ ਦੁਕਾਨ ਤੇ ਹੁਣ ਕਾਫੀ ਰਸ਼ ਰਹਿੰਦਾ ਹੈ। 10 ਕਰੋੜ ਦਾ ਇਨਾਮ ਪਹਿਲੀ ਵਾਰ ਹੀ ਆਇਆ, ਲੋਕਾਂ 'ਚ ਬਹੁਤ ਕਰੇਜ਼ ਹੈ, ਹਰ ਕੋਈ ਚਾਹੁੰਦਾ ਕਿ ਮੈਂ ਟਿਕਟ ਪਾਵਾਂ, ਉਸ ਕਰਕੇ ਦੁਕਾਨ ਤੇ ਕਾਫੀ ਰਸ਼ ਰਹਿੰਦਾ ਹੈ। ਉਸ ਰਸ਼ ਦੇ ਦਰਮਿਆਨ ਕੋਈ ਆਇਆ, ਲੋਈ ਲਿੱਤੀ ਹੋਈ ਸੀ ਉਹਨੇ, ਟਿਕਟਾਂ ਵੇਖਦੇ ਵੇਖਦੇ ਲੋਈ 'ਚ ਹੀ ਟਿਕਟ ਪਾ ਕੇ ਲੈ ਗਿਆ ਜੀ। ਪਿਆ 2 ਕੁ ਮਿੰਟ ਦਾ ਫਰਕ ਹੈ, ਨਾਲੇ ਕਸਟਮਰ ਨੇ ਟਿਕਟ ਮੰਗ ਲਈ, ਸਾਨੂੰ 1.5 ਕਰੋੜ ਵਾਲੀ ਟਿਕਟ ਦਿਖਾਓ ਜੋ 200 ਰੁਪਏ ਦੀ ਟਿਕਟ ਹੈ। ਦੇਖਿਆ ਤੇ ਟਿਕਟ ਹੀ ਹੈ ਨਹੀਂ। ਕੈਮਰੇ ਚੈੱਕ ਕੀਤਾ ਤੇ ਬੰਦਾ ਚੈੱਕ ਕਰਦੇ ਕਰਦੇ ਟਿਕਟ ਲੋਈ 'ਚ ਹੀ ਪਾ ਕੇ ਲੈ ਗਿਆ ਸੀ। ਹਾਂਜੀ।
ਕਿੰਨੀਆਂ ਟਿਕਟਾਂ ਜਿਹੜੀਆਂ ਲੈ ਕੇ ਗਏ ਆ?
ਇਹ ਟਿਕਟਾਂ ਕਾਫੀ ਲੈ ਗਏ ਜੀ, ਘੱਟੋ ਘੱਟ 20-25 ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ ਹੈ। ਦੋ ਬੰਡਲ ਸੀਗੇ, ਇੱਕ 200 ਰੁਪਏ ਵਾਲੀ ਟਿਕਟ ਸੀ, ਇੱਕ 100 ਰੁਪਏ ਵਾਲੀ ਟਿਕਟ ਸੀ। ਹਾਂਜੀ।
ਤਾਂ ਪਤਾ ਲੱਗਾ ਕਿ ਬੰਦਾ ਕੌਣ ਸੀਗਾ?
ਹਾਂਜੀ, ਬੰਦਾ ਤਾਂ ਟਰੇਸ ਕਰ ਲਿੱਤਾ ਗਿਆ ਹੈ, ਕੰਪਲੇਂਟ ਉਹਦੀ ਕਰਾਤੀ ਸੀ ਕਿ ਬੰਦਾ ਗੁਰੂ ਹਰਸਹਾਏ ਦੇ ਲੱਖੋ ਕੇ ਪਿੰਡ ਹੈਗਾ ਉਹਦੇ ਆਸੇ-ਪਾਸੇ, ਉਥੋਂ ਦਾ ਬੰਦਾ ਹੈਗਾ ਜੀ ਆ। ਹਾਂਜੀ।
ਇਹ ਪਹਿਲੀ ਵਾਰ ਘਟਨਾ ਵਾਪਰੀ ਜਿਹੜੀ?
ਇਹ ਪਹਿਲੀ ਵਾਰੀ ਘਟਨਾ ਵਾਪਰੀ ਹੈ ਜੀ, ਸਾਡੇ ਲੱਗੇ ਕਦੀ ਏਦਾਂ ਹੋਇਆ ਨਹੀਂ ਕੋਈ ਟਿਕਟਾਂ ਚੱਕ ਕੇ ਲੈ ਗਿਆ। ਥੋੜੇ ਦਿਨ ਪਹਿਲਾਂ ਇੱਕ ਹੋਰ ਗੱਲ ਵਾਪਰੀ, ਬੰਦਾ ਇੱਥੋਂ ਆਇਆ, ਉਹਨੇ ਪੈਸੇ ਦਿੱਤੇ, ਕੋਈ ਪਾਕਟ ਮਾਰਨ ਵਾਲਾ ਆਇਆ, ਉਹਦੇ ਪਰਸ ਚੋਂ ਪੈਸੇ ਕੱਢ ਕੇ ਲੈ ਗਿਆ।
ਹਾਂਜੀ।
ਤਾਂ ਕਿਵੇਂ ਦੇਖਦੇ ਹੋ ਕਿ ਫਿਰੋਜ਼ਪੁਰ ਵਿੱਚ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ? ਇੱਕ ਪਾਸੇ ਫਿਰੋਜ਼ਪੁਰ ਸ਼ਹਿਰ ਦਾ ਮੇਨ ਚੌਂਕ ਆ ਸ਼ਹੀਦ ਊਧਮ ਸਿੰਘ ਚੌਂਕ, ਜਿੱਥੇ ਅਕਸਰ ਹੀ ਪੁਲਿਸ ਦਾ ਨਾਕਾ ਜਿਹੜਾ ਲੱਗਿਆ ਹੁੰਦਾ, ਇੱਥੋਂ ਤੱਕ ਕਿ ਟ੍ਰੈਫਿਕ ਪੁਲਿਸ ਦੀ ਚੌਂਕੀ ਵੀ ਜਿਹੜੀ ਆ ਉਹ ਬਣੀ ਹੋਈ ਆ, ਤੇ ਇੱਥੋਂ ਮਹਿਜ ਹੀ 100 ਤੋਂ 150 ਮੀਟਰ ਤੇ ਜਿਹੜਾ ਥਾਣਾ ਸਿਟੀ ਆ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਪੁਲਿਸ ਦਾ ਖੌਫ ਜਿਹੜਾ ਇਹੋ ਜਿਹੇ ਲੋਕਾਂ ਦੇ ਮਨਾਂ ਵਿੱਚੋਂ ਉਹ ਖਤਮ ਹੁੰਦਾ ਜਾ ਰਿਹਾ?
ਪਤਾ ਨਹੀਂ, ਕੁਝ ਨਹੀਂ ਕਹਿ ਸਕਦਾ ਜੀ ਹੁਣ ਇਹਦੇ ਬਾਰੇ। ਉਹ ਪਤਾ ਨਹੀਂ, ਲੋਕ ਵੇਖਣ ਤਾਂ ਹੁਣ ਨਸ਼ੇੜੀ ਲੱਗਦਾ ਸੀਗਾ, ਆਪਾਂ ਕੁਝ ਨਹੀਂ ਕਹਿ ਸਕਦੇ। ਰਸ਼ ਹੁੰਦਾ, ਰਸ਼ ਵਿੱਚ ਕੀ ਪਤਾ ਹੁਣ ਕਿਤੋਂ ਕੋਈ ਕੀ ਕਿਵੇਂ ਖੇਡ ਗਿਆ, ਕੁਝ ਨਹੀਂ ਕਿਹਾ ਜਾ ਸਕਦਾ।
ਤੇ ਜਿਹੜੀਆਂ ਟਿਕਟਾਂ ਉਹ ਚੋਰ ਲੈ ਕੇ ਗਿਆ ਚੁੱਕ ਕੇ, ਉਹ ਡਰਾਅ ਨਿਕਲ ਵੀ ਸਕਦਾ, ਨੰਬਰ ਨਿਕਲ ਸਕਦਾ?
ਦੇਖੋ ਜੀ, ਜੋ ਟਿਕਟਾਂ ਚੱਕ ਕੇ ਲੈ ਗਏ, ਨਿਕਲਣਾ ਉਹਦਾ ਕੁਝ ਵੀ ਨਹੀਂ। ਕੰਪਲੇਂਟ ਆਪਾਂ ਲਿਖਾ ਦਿੱਤੀ ਹੋਈ ਹੈ, ਕੋਈ ਵੀ ਉਹਦੇ ਚ ਕੋਈ ਨੰਬਰ ਨਹੀਂ ਨਿਕਲਣਾ ਜੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਟਿਕਟਾਂ ਜਿਹੜੀਆਂ ਚੋਰੀ ਹੋ ਚੁੱਕੀਆਂ?
ਸਾਨੂੰ ਕੈਮਰੇ ਵੇਖੇ ਜੀ, ਤੁਹਾਨੂੰ ਦੱਸਿਆ ਕਿ ਟਿਕਟ ਇੱਥੇ ਪਈਆਂ ਸੀਗੀਆਂ, ਉਹ ਵੇਖਦੇ ਵੇਖਦੇ ਲੋਈ ਚ ਪਾ ਕੇ ਲੈ ਗਿਆ। ਸਿਰਫ 1-2 ਮਿੰਟ ਦਾ ਹੀ ਫਰਕ ਪਿਆ, ਨਾਲ ਹੀ ਕਸਟਮਰ ਨੇ ਟਿਕਟ ਮੰਗ ਲਈ, 200 ਰੁਪਏ ਦੀ ਟਿਕਟ ਦਿਖਾਓ। ਦੇਖਿਆ ਕਿ ਟਿਕਟ ਕਾਊਂਟਰ ਤੇ ਹੀ ਨਹੀਂ ਪਈ ਹੋਈ। ਫਿਰ ਨਾਲ ਹੀ ਅਸੀਂ ਕੈਮਰੇ ਚੈੱਕ ਕੀਤੇ, ਉਦੋਂ ਹੀ ਪਤਾ ਲੱਗ ਗਿਆ ਕਿ ਉਹ ਬੰਦਾ ਟਿਕਟ ਚੱਕ ਕੇ ਲੈ ਗਿਆ ਜੀ।
ਕਿੰਨੇ ਸਮੇਂ ਤੋਂ ਤੁਸੀਂ ਇਹ ਲੋਟਰੀ ਦਾ ਜਿਹੜਾ ਕੰਮ ਕਰ ਰਹੇ ਹੋ?
ਇਹ ਬਹੁਤ ਪੁਰਾਣੀ ਦੁਕਾਨ ਹੈ ਜੀ, ਮੇਰੇ ਦਾਦਾ ਜੀ ਪੜਦਾਦਾ ਜੀ ਤੇ ਕੰਮ ਕਰਦੇ ਆਏ ਨੇ, ਹੁਣ ਮੈਂ ਇਸ ਕੰਮ ਵਿੱਚ ਆ ਗਿਆ। ਇਹ ਕਾਫੀ ਪੁਰਾਣੀ ਦੁਕਾਨ ਹੈ ਜੀ ਸਾਡੀ ਆ।
ਤਾਂ ਇਸ ਵਾਰ ਕਿਹੜਾ ਡਰਾਅ ਜਿਹੜਾ ਕੱਢਣ ਜਾ ਰਹੇ ਹੋ?
ਐਤਕੀ ਪੰਜਾਬ ਸਰਕਾਰ ਤੇ ਡੀਅਰ ਕੰਪਨੀ ਪਹਿਲੀ ਵਾਰੀ ਲੈ ਕੇ ਆਈ ਹੈ ਜੀ 10 ਕਰੋੜ ਦਾ ਇਨਾਮ। ਲੋਹੜੀ ਬੰਪਰ ਹੈ ਜੀ, 500 ਰੁਪਏ ਦੀ ਇੱਕ ਟਿਕਟ ਹੈ, ਟਿਕਟ ਦੀ ਕੀਮਤ ਸਿਰਫ 500 ਰੁਪਏ ਤੇ ਇਨਾਮ ਬਹੁਤ ਵੱਡਾ ਜੀ, 10 ਕਰੋੜ ਦਾ ਪਹਿਲਾ ਇਨਾਮ। ਇਹਦੇ ਨਾਲ ਨਾਲ ਹੋਰ ਬਥੇਰੇ ਇਨਾਮ ਨੇ, ਟੋਟਲ 70,000 ਇਨਾਮ ਸਰਕਾਰ ਨੇ ਜਨਤਾ ਦੇ ਵਿੱਚ ਦੇਣੇ ਹੈ ਜੀ। ਹਾਂਜੀ।
ਹੁਣ ਤੱਕ ਕਿੰਨੇ ਡਰਾਅ ਜਿਹੜੇ ਤੁਸੀਂ ਕੱਢ ਚੁੱਕੇ ਹੋ?
ਹੁਣ ਤੱਕ ਕਾਫੀ ਇਨਾਮ ਇੱਥੋਂ ਨਿਕਲ ਚੁੱਕੀ ਹੈ, ਇਨਾਮ ਕਾਫੀ ਨਿਕਲਿਆ, ਪਰ ਜੋ 10 ਕਰੋੜ ਦਾ ਇਨਾਮ ਹੈ ਇਹ ਪਹਿਲੀ ਵਾਰੀ ਆਇਆ ਜੀ। ਅਮਾਉਂਟ ਬਹੁਤ ਹੀ ਜ਼ਿਆਦਾ ਵੱਡੀ ਹੈ, 10 ਕਰੋੜ, 10 ਕਰੋੜ ਦਾ ਇਨਾਮ ਜੀ। ਹਾਂਜੀ।
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਇੱਕ ਟਿਕਟ ਜ਼ਰੂਰ ਖਰੀਦਣੀ ਚਾਹੀਦੀ ਹੈ ਜੀ। ਲੋਹੜੀ ਦਾ ਤਿਉਹਾਰ ਤਾਂ ਨਿਕਲ ਗਿਆ, ਪਰ ਖੁਸ਼ੀਆਂ ਦਾ ਆਪਾਂ ਮਨਾਈਏ। 500 ਰੁਪਏ ਦੀ ਇੱਕ ਟਿਕਟ ਤੇ ਇਨਾਮ 10 ਕਰੋੜ ਦਾ, ਇਸੇ ਸ਼ਨੀਵਾਰ 18 ਜਨਵਰੀ ਨੂੰ ਰਾਤੀ 8 ਵਜੇ ਨਿਕਲ ਜਾਣਾ ਜੀ। ਹਾਂਜੀ।
ਤਾਂ ਬਿਲਕੁਲ ਇਸ ਸ਼ਨੀਵਾਰ ਜਿਹੜਾ ਡਰਾਅ ਨਿਕਲਣਾ, ਤੁਸੀਂ ਵੀ ਆਪਣੀ ਕਿਸਮਤ ਜਿਹੜੀ ਆ ਉਹ ਚਮਕਾ ਸਕਦੇ ਹੋ ਤੇ ਇਸ ਦੁਕਾਨ ਤੇ ਆ ਕੇ ਟਿਕਟ ਜਿਹੜੀ ਆ ਉਹ ਖਰੀਦ ਸਕਦੇ ਹੋ। ਇਹ ਤਸਵੀਰ ਇੱਕ ਵਾਰੀ ਫਿਰ ਤੁਹਾਡੇ ਨਾਲ ਸਾਂਝੀ ਕਰਦੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਂਕ ਦੀ ਤਸਵੀਰ ਹੈ, ਜਿੱਥੇ ਲੋਟਰੀ ਜਿਹੜੀ ਆ, ਡਰਾਅ ਜਿਹੜੇ ਆ ਉਹ ਕੱਢੇ ਜਾਂਦੇ ਆ। ਤਾਂ ਇਸ ਸ਼ਨੀਵਾਰ ਵੀ ਜਿਹੜੇ ਡਰਾਅ ਆ ਕੱਢੇ ਜਾਣਗੇ, ਤੁਸੀਂ ਵੀ ਆਪਣੀ ਕਿਸਮਤ ਜਿਹੜੀ ਆ ਉਹ ਅਜਮਾ ਸਕਦੇ ਹੋ। ਤਾਂ ਇਸ ਦੇ ਨਾਲ ਹੀ ਅਗਰ ਚੋਰੀ ਦੀ ਗੱਲ ਕਰੀਏ ਤਾਂ ਚੋਰੀ ਨੂੰ ਲੈ ਕੇ ਦੁਕਾਨਦਾਰ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਚੋਰ ਨੂੰ ਫੜ ਕੇ ਜਲਦ ਤੋਂ ਜਲਦ ਉਸ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਕਾਫੀ ਨੁਕਸਾਨ ਜਿਹੜਾ ਉਹ ਉਹਨਾਂ ਦਾ ਹੋ ਚੁੱਕਿਆ। ਸੋ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ ਲਗਾਤਾਰ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਵੱਲ ਧਿਆਨ ਦੇਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।